ਹੋ ਗਿਆ, ਹੋ ਗਿਆ। ਅਜੇ ਕੋਈ ਗੱਲ ਨਹੀਂ, ਥੱਲੇ ਆ। ਕੋਈ ਗੱਲ ਕੋਈ ਥੱਲੇ ਆ ਤੂੰ, ਕੋਈ ਗੱਲ, ਥੱਲੇ ਆ, ਥੱਲੇ ਆ ਤੂੰ, ਥੱਲੇ ਆ। ਹੋ ਗਿਆ, ਹੋ ਗਿਆ। ਅਜੇ ਕੋਈ ਗੱਲ ਨਹੀਂ, ਥੱਲੇ ਆ। ਕੋਈ ਗੱਲ, ਕੋਈ ਥੱਲੇ ਆ ਤੂੰ, ਕੋਈ ਗੱਲ, ਥੱਲੇ ਆ, ਥੱਲੇ ਆ ਤੂੰ, ਥੱਲੇ ਆ।
ਹਾਂਜੀ, ਆਪਣਾ ਨਾਮ ਦੱਸ ਦਿਓ।
ਮੈਂ ਰੁਪਿੰਦਰ ਕੌਰ, ਮੇਰੇ ਪਾਪਾ ਦਾ ਨਾਮ ਜਵਿੰਦਰ ਸਿੰਘ ਨੇ ਅਤੇ ਸਾਡਾ ਸਾਡੇ ਗੁਆਂਢੀਆਂ ਨਾਲ ਕਾਫੀ ਦੇਰ ਤੋਂ ਝਗੜਾ ਚੱਲ ਰਿਹਾ, 3-4 ਸਾਲ ਤੋਂ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ। ਕੱਲ੍ਹ ਪਾਪਾ ਮੇਰੇ ਡਿਊਟੀ 'ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ, ਕਰੀਬ ਕੋਈ 10:30 ਵਜੇ ਦਾ ਟਾਈਮ ਸੀਗਾ ਅਤੇ ਉਨੀ ਦੇਰ ਨੂੰ ਹਕੀਮਾ ਗੇਟ ਦੀ ਪੁਲਿਸ ਆ ਕੇ, ਨਾਲ ਸ਼ਮਸ਼ੇਰ ਸਿੰਘ ਆ ਕੇ, ਜਿਹੜਾ ਕਿ ਸਾਡੇ ਸਾਹਮਣੇ ਦੀਵਾਰ, ਸਾਡੀ ਦੀਵਾਰ ਨਾਲ ਨਹੀਂ, ਸਾਡੇ ਸਾਹਮਣੇ ਗੁਆਂਢੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ, ਉਹ ਚੁੱਕਣ ਵਾਸਤੇ ਆ ਗਏ ਅਤੇ ਮੇਰੇ ਪਾਪਾ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਪਾਪਾ ਨੇ ਕਿਹਾ ਵੀ ਸਾਨੂੰ 11 ਵਜੇ ਦਾ ਡਿਪਟੀ ਸਾਹਿਬ ਨੇ ਟਾਈਮ ਦਿੱਤਾ ਆ, ਅਸੀਂ ਉੱਥੇ ਜਾ ਕੇ ਫਿਰ ਗੱਲਬਾਤ ਕਰਕੇ ਅੱਗੇ ਫਿਰ ਗੱਲ ਕਰਾਂਗੇ। ਅਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ 'ਤੇ ਪੁਲਿਸ ਚਲੀ ਗਈ ਅਤੇ ਭੂਸ਼ਣ ਕੁਮਾਰ ਜਿਹੜਾ CRPF 'ਚ ਹੈਗਾ ਆ, ਉਹਨੇ ਆ ਕੇ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਆ ਅਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਹਾ ਸਾਡੀ, ਅਤੇ ਇੰਨੀ ਦੇਰ ਨੂੰ ਹੱਥੋਂ ਪਾਈ ਹੋ ਜਾਂਦੇ ਆ ਅਤੇ ਹੱਥੋਂ ਪਾਈ ਹੋਣ 'ਚ ਮੇਰਾ ਬ੍ਰਦਰ ਜਾਂਦਾ ਆ ਛੁਡਾਉਣ ਵਾਸਤੇ ਉਹਨਾਂ ਨੂੰ, ਅਤੇ ਇਹ ਇੰਨੀ ਦੇਰ ਨੂੰ ਭੂਸ਼ਣ ਕੁਮਾਰ ਨੇ ਮੇਰੇ ਭਰਾ ਦੇ ਹੱਥ 'ਤੇ ਕੋਈ ਤਿੱਖੀ ਨਕੋਲੀ ਚੀਜ਼ ਮਾਰੀ ਆ ਅਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫਰੈਕਚਰ ਹੋ ਗਈ ਆ, ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ। ਅਤੇ ਇੰਨੀ ਦੇਰ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਅਤੇ ਆ ਕੇ ਮੰਮੀ ਦੇ ਹੱਥੀਂ ਪੈ ਜਾਂਦੀ ਆ ਅਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾਹ ਕੇ ਲੈ ਜਾਂਦੀ ਆ ਅਤੇ ਨਾਲ ਉਹਦੀ ਵਾਈਫ ਜਿਹੜੀ ਨਾਲ ਭੂਸ਼ਣ ਕੁਮਾਰ ਉਹ ਸਾਡੇ ਸਾਰਿਆਂ ਦੇ ਹੱਥੀਂ ਪੈਂਦਾ ਆ। ਅਤੇ ਬਸ ਸਾਨੂੰ
ਕਾਰਨ ਕੀ ਹੈ ਝਗੜੇ ਦਾ, ਕਾਰਨ ਕੀ ਹੈ ਜੀ?
ਬਸ ਝਗੜੇ ਦਾ ਕਾਰਨ ਕੋਈ ਵੀ ਨਹੀਂ ਆ। ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ, ਸਾਡੀ ਬਗੀਚੀ ਬਣੀ ਸੀ, ਇਹਨੇ ਉਹ ਵੀ ਤੁੜਾ ਦਿੱਤੀ। ਉਸ ਤੋਂ ਬਾਅਦ ਗਮਲੇ ਪਏ ਸੀ, ਇਹਨੇ ਉਹ ਵੀ ਚੁਕਾ ਤੇ ਫਿਰ ਸਾਡੇ ਮਕਾਨ 'ਤੇ ਦੇ ਦਿੱਤੀ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਅਤੇ ਇਹਨਾਂ ਦਾ ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ। ਅਤੇ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚੱਲ ਜਾਈਏ, ਸਾਡਾ ਕੋਰਨਰ ਵਾਲਾ ਮਕਾਨ ਆ। ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕਹੋ ਇੱਥੋਂ ਮਕਾਨ ਵੇਚ ਦਿਓ ਅਤੇ ਸਾਨੂੰ ਆਪਣਾ ਮਕਾਨ ਦੇ ਦਿਓ, ਅਸੀਂ ਆਪਣਾ ਇੱਕੋ ਇਕੱਠਾ ਮਕਾਨ ਕਰਨਾ ਆ।
ਹੋਰ ਕੋਈ ਤੰਗੀ ਨਹੀਂ ਹੈ ਇਸ ਤੋਂ ਇਲਾਵਾ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ, ਇਹ ਸਾਨੂੰ CRPF 'ਚ ਹੋਣ ਦੀਆਂ ਧਮਕੀਆਂ ਲਾਉਂਦਾ, ਹਰ ਸ਼ਨੀਵਾਰ ਐਤਵਾਰ ਇੱਥੇ ਆਉਂਦਾ ਆ। ਹੁਣ ਵੀ ਇਹ 4 ਤਰੀਕ ਦਾ ਇੱਥੇ ਆਇਆ, ਇਹਨੂੰ ਅੱਜ 18 19 ਦਿਨ ਹੋ ਗਏ ਆਏ ਨੂੰ। ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੰਨੀ ਛੁੱਟੀ ਇਹਨੂੰ CRPF 'ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ? ਕਿ CRPF ਵਾਲੇ ਛੁੱਟੀ ਨੂੰ ਇਸ ਕਰਕੇ ਦਿੰਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਢ ਮੁਹੱਲੇ ਨੂੰ ਤੰਗ ਪਰੇਸ਼ਾਨ ਕਰੇ।
ਬਦਮਾਸ਼।
ਤੇ ਆਪਾਂ ਇਹੀ ਚਾਹੁੰਦੇ ਆ ਵੀ ਜਿਹੜਾ ਇਹਦੇ ਉਹ 'ਤੇ ਹੈੱਡਕੁਆਟਰ ਵਾਲੇ ਵੀ ਆ, ਇਹਨੂੰ ਪੁੱਛਣ ਵੀ ਇਹ ਇੱਥੇ ਆ ਕੇ, ਇੱਥੇ ਆਣ ਕੇ ਇਨਕੁਆਇਰੀ ਕਰਨ, ਇਹਨੂੰ ਪੁੱਛਣ, ਮੁਹੱਲੇ 'ਚ ਇਨਕੁਆਇਰੀ ਕਰਨ ਵੀ ਸਹੀ ਕੌਣ ਆ ਤੇ ਗਲਤ ਕੌਣ ਆ, ਕੌਣ ਇੱਥੇ ਆ ਕੇ ਤੰਗ ਪਰੇਸ਼ਾਨ ਕਰਦਾ ਆ।
ਨਹੀਂ, ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ ਜੀ?
ਹਾਂਜੀ ਬਿਲਕੁਲ, ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ?
ਮੰਗ ਸਾਨੂੰ ਇਹੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿੰਨਾ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਆ ਉਹ 'ਤੇ ਸਾਰੀ ਇਨਕੁਆਇਰੀ ਕੀਤੀ ਜਾਵੇ।
ਠੀਕ ਹੈ।
ਹਾਂਜੀ ਭਾਈ, ਜਿਹੜਾ ਝਗੜਾ ਹੋਇਆ, ਕੀ ਕਾਰਨ ਕੀ ਹੈਗਾ ਜੀ?
ਝਗੜਾ ਇਹ ਸੀਗਾ ਕਿ ਇੱਕ ਗਮਲੇ ਨੂੰ ਲੈ ਕੇ ਚੱਲਦਾ ਪਿਆ ਸੀ ਝਗੜਾ ਸਾਡਾ।
ਹਾਂਜੀ।
ਅਤੇ ਜਿੱਥੇ ਟਾਈਮ ਮਿਲਿਆ ਸੀਗਾ DSP ਵੱਲੋਂ ਕਿ ਤੁਸੀਂ 11 ਵਜੇ ਦੇ ਨੀਅਰ ਅਬਾਊਟ ਆ ਜਾਇਓ, ਅਤੇ ਉਹ ਤੋਂ ਪਹਿਲਾਂ ਇਹ ਸ਼ਮਸ਼ੇਰ ਸਿੰਘ ਜੀ ਆਉਂਦੇ ਆ। ਪਾਪਾ ਮੇਰੇ ਤਿਆਰ ਹੁੰਦੇ ਪਏ ਸੀ ਡਿਊਟੀ ਲਈ, ਉਹ ਜਾਣ ਹੀ ਲੱਗੇ ਸੀ। ਸ਼ਮਸ਼ੇਰ ਸਿੰਘ ਜੀ ਆਉਂਦੇ ਆ, ਕਹਿੰਦੇ ਆ ਕਿ ਤੁਸੀਂ ਗਮਲਾ ਚੁੱਕ ਲਓ। ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਰਾਜੀਨਾਮਾ ਹੈਗਾ ਆ ਕਿ ਜੋ ਫੈਸਲਾ ਨੂੰ DSP ਸਾਹਿਬ ਕਹਿਣਗੇ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ, ਜੋ ਜੇ ਕਹਿਣਗੇ ਚੁੱਕ ਲਓ ਆਪਾਂ ਚੁੱਕ ਲਾਂਗੇ, ਠੀਕ ਹੈ ਜੀ। ਉਹਨਾਂ ਨਾਲ ਗੱਲ ਕਰਕੇ ਚਲੇ ਗਏ ਪੁਲਿਸ ਵਾਲੇ, ਜੋ ਵੀ ਉਹਨਾਂ ਨਾਲ ਕਹਿੰਦੇ ਠੀਕ ਆ, ਉਹ ਚਲੇ ਗਏ। ਉਸ ਤੋਂ ਬਾਅਦ ਭੂਸ਼ਣ ਕੁਮਾਰ ਨੇ ਕੈਮਰਾ ਲੈ ਕੇ ਮੇਰੀ ਛੋਟੀ ਭੈਣ, ਵੱਡੀ ਭੈਣ ਅਤੇ ਮੰਮੀ ਦੇ ਮਤਲਬ ਕਿ ਵੀਡੀਓ ਬਣਾਉਣੀ ਸ਼ੁਰੂ ਕਰਤੀ। ਪਾਪਾ ਨੇ ਰੋਕਣਾ ਚਾਹਿਆ ਅਤੇ ਇਸੇ ਦੌਰਾਨ ਭੂਸ਼ਣ ਕੁਮਾਰ ਨੇ ਗਾਲ੍ਹ ਕੱਢਤੀ ਅਤੇ ਬਸ ਫਿਰ ਇੱਥੋਂ ਹੀ ਮਤਲਬ ਕਿ ਭੂਸ਼ਣ ਕੁਮਾਰ ਫਿਰ ਹਾਈਪਰ ਹੋ ਕੇ ਹੱਥੀਂ ਪੈ ਕੇ ਸ਼ੁਰੂ ਕਰਤੇ, ਪਾਪਾ ਦੀ ਵਰਦੀ ਪਾੜਤੀ ਅਤੇ ਮੈਂ ਛਡਾਉਣ ਗਿਆ ਅਤੇ ਮੈਨੂੰ ਵੀ ਕਾਫੀ ਤਿੱਖੀ ਚੀਜ਼, ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ 'ਤੇ ਅਤੇ ਮੇਰੀ ਸੱਜੇ ਬੰਨੇ ਬਾਂਹ 'ਤੇ ਵੀ ਕਾਫੀ ਚੀਜ਼ਾਂ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਤਲਬ ਕਿ ਸੱਟ ਫੇਟ ਆਈ ਆ। ਆਪਾਂ ਚਾਹੁੰਦੇ ਹਾਂ ਕਿ ਮੈਨੂੰ ਹੁਣ ਇਨਸਾਫ ਮਿਲੇ।
ਮੈਂ ਮਨਜੀਤ ਕੌਰ, ਪਤਨੀ ਜੋਗਿੰਦਰ ਸਿੰਘ, ਅਤੇ ਭੱਦਰਕਾਲੀ ਦੀ ਰਹਿਣ ਵਾਲੀ ਜੀ ਮੈਂ।
ਜੀ।
ਅਤੇ
ਕੀ ਘਟਨਾ ਹੋਈ ਜੀ, ਜਿਹੜਾ ਝਗੜਾ ਆਇਆ, ਕੀ ਘਟਨਾ ਹੋਈ?
ਮੇਰੇ ਹਸਬੈਂਡ ਪੰਜਾਬ ਪੁਲਿਸ ਵਿੱਚ ਨੇ ਅਤੇ ਉਹ ਆਪਣਾ ਤਿਆਰ ਹੋ ਰਹੇ ਸੀ ਡਿਊਟੀ 'ਤੇ ਜਾਣ ਵਾਸਤੇ। ਤਿਆਰ ਹੋ ਕੇ ਚੱਲੇ ਸੀ ਅਤੇ ਉਨੀ ਦੇਰ ਤੱਕ ASI Shamsher Singh ਉਹ ਆ ਗਏ। ਸਾਹਮਣੇ ਸਾਡੇ ਗਲੀ 'ਚ ਗਮਲੇ ਲੱਗੇ ਸੀ, ਉਹ ਚੁੱਕਣ ਵਾਸਤੇ, ਅਤੇ ਇਹਨਾਂ ਮੇਰੇ ਹਸਬੈਂਡ ਨੇ ਇਹਨਾਂ ਨੂੰ ਰੋਕਿਆ ਹੈ ਅਤੇ ਇਹ ਰੁਕੇ ਨਹੀਂ ਗੇ। ਅਤੇ ਆਪਣਾ ਇਹ ਸਾਨੂੰ DSP ਸਾਹਿਬ ਨੇ ਟਾਈਮ ਦਿੱਤਾ ਹੋਇਆ ਸੀ 11 ਵਜੇ ਦਾ, ਵੀ 11 ਵਜੇ ਅਸੀਂ ਉੱਥੇ ਪੇਸ਼ ਹੋਣਾ ਹੈ। ਅਤੇ ਇਹਨਾਂ ਨੂੰ ਰੋਕਣ ਦੇ ਬਾਵਜੂਦ ਵੀ ਨਹੀਂ ਇਹ ਰੁਕੇ ਅਤੇ ਵਿੱਚ ਆਪਣੇ ਮੈਂ ਬ੍ਰਦਰ ਨੂੰ ਵੀ ਬੁਲਾਇਆ, ਉਹ ਵੀ ਆਏ, ਉਹਨਾਂ ਨੇ ਰੋਕਿਆ ਰਾਕਿਆ, ਸਮਝਾਇਆ ਇਹਨਾਂ ਨੂੰ ਅਤੇ ਉਹ ASI ਜਿਹੜੇ ਉਹ ਚਲੇ ਗਏ ਆ ਉੱਥੋਂ। ਅਤੇ ਇਹ ਉਨੀ ਦੇਰ ਤੱਕ ਫਿਰ ਇਸ ਤੋਂ ਬਾਅਦ ਭੂਸ਼ਣ ਕੁਮਾਰ ਜਿਹੜਾ ਇਹ ਆਣ ਕੇ ਅਤੇ ਇਹਨੇ ਸਾਡੇ ਮੇਰੇ ਬੇਟੀਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਮੇਰੇ ਹਸਬੈਂਡ ਨੇ ਇਹਨਾਂ ਨੂੰ ਰੋਕਣਾ ਚਾਹਿਆ ਅਤੇ ਇਹਨੇ ਉੱਤੋਂ ਗਾਲ੍ਹ ਕੱਢ ਦਿੱਤੀ ਭੂਸ਼ਣ ਕੁਮਾਰ ਨੇ ਅਤੇ ਉਹ ਵਹਿੰਦੇ ਵਹਿੰਦੇ ਤੱਕ ਹੱਥੋਂ ਪਾਈ ਹੋ ਗਈ, ਸ਼ੁਰੂ ਹੋ ਗਈ ਅਤੇ ਮੇਰੇ ਬੇਟੇ ਨੇ ਇਹਨੇ ਜਾ ਕੇ ਛਡਾਉਣਾ ਸ਼ੁਰੂ ਕੀਤਾ ਅਤੇ ਇਹਦੇ ਪਤਾ ਨਹੀਂ ਉਹਨਾਂ ਨੇ ਕੀ ਮਾਰ ਦਿੱਤਾ ਅਤੇ ਉਹ ਸਾਰੇ ਇਹਦੇ ਹੱਥ 'ਤੇ ਬਲੀਡਿੰਗ ਸ਼ੁਰੂ ਹੋ ਗਈ।
ਕੀ ਕਾਰਨ?
ਮੇਨ ਕਾਰਨ ਇਹ ਵੀ ਮੈਂ ਗਮਲੇ ਰੱਖੇ ਹੋਏ ਸੀ ਆਪਣੇ ਗੇਟ ਦੇ ਅੱਗੇ, ਤੇ ਉਹ ਇਹਨੇ ਚਕਵਾਏ। ਪਹਿਲਾਂ ਪਹਿਲਾਂ ਬਗੀਚੀ ਬਣਾਈ ਸੀ, ਉਹ ਇਹਨੇ ਤੁੜਵਾਈ, ਫਿਰ ਗਮਲੇ ਰੱਖੇ, ਉਹ ਵੀ ਇਹਨੇ ਚਕਵਾ ਦਿੱਤੇ। ਫਿਰ ਇਹਨੇ ਮੇਰੇ ਮਕਾਨ ਦੇ ਉੱਤੇ ਕੰਪਲੇਂਟ ਦੇ ਦਿੱਤੀ ਇਹਨੇ ਵੀ ਮਕਾਨ ਇਹਨੇ ਤਿੰਨ ਮੰਜ਼ਿਲਾ ਬਣਾਇਆ ਹੋਇਆ। ਤੇ ਹੁਣ ਉਸ ਤੋਂ ਬਾਅਦ ਇਹਨੇ ਫਿਰ ਡੀਐਸਪੀ ਦੇ ਫਿਰ ਇਹਨੇ ਦਰਖਾਸਤ ਦੇ ਕੇ ਤੇ ਹੁਣ ਇਹਨੇ ਆਹ ਵਾਰਦਾਤ ਕਰ ਦਿੱਤੀ। ਹਾਂਜੀ, ਇਹ ਕਹਿੰਦਾ ਵੀ ਮੈਂ ਆਪਣਾ ਮਕਾਨ ਤੁਸੀਂ ਵੇਚ ਦਿਓ ਤੇ ਮੈਂ ਖਰੀਦਾਂਗਾ, ਮੈਂ ਇੱਥੋਂ ਮਕਾਨ ਛੱਡ ਕੇ ਤੇ ਤੁਸੀਂ ਚਲੇ ਜਾਵੋ ਤੁਸੀਂ। ਇਹ ਕਹਿੰਦਾ ਪਿਆ।
ਕੀ ਹੁਣ ਮੰਗ ਕੀ ਕਰਦੇ ਜੀ ਤੁਸੀਂ ਪ੍ਰਸ਼ਾਸਨ?
ਅਸੀਂ ਹੁਣ ਆਪਣਾ ਇਹ ਕਹਿੰਦੇ ਵੀ ਸਾਨੂੰ ਨੰਦੇ ਨੇ ਪੂਰਾ ਨਿਆਂ ਦਿੱਤਾ ਜਾਵੇ, ਇਹਦੇ ਮਹਿਕਮੇ ਨੂੰ ਵੀ ਪਤਾ ਲੱਗੇ ਵੀ ਇਹ ਕੀ ਕਰਦਾ। ਇਹ ਦੂਜੇ ਦਿਨ ਛੁੱਟੀ ਲੈ ਕੇ ਘਰ ਆਇਆ ਰਹਿੰਦਾ। ਤੇ ਇਹ ਮੇਰੇ ਹਸਬੈਂਡ ਦੀ ਇਹਨਾਂ ਨੇ ਵਰਦੀ ਵੀ ਪਾੜ ਦਿੱਤੀ ਹੈ, ਉਹਦੇ ਬਟਨ ਬੁਟਨ ਸਾਰੇ ਤੋੜ ਦਿੱਤੇ। ਮੇਰਾ ਟੋਪਸ ਉਹ ਵੀ ਇਹਨੇ ਦੀ ਭੂਸ਼ਣ ਕੁਮਾਰ ਦੀ ਵਾਈਫ ਨੇ ਉਹ ਖਿੱਚ ਕੇ ਲੈ ਗਈ, ਜਦੋਂ ਮੇਰੇ ਹੱਥੀਂ ਪਈ ਹੈ ਤੇ ਉਹ ਖਿੱਚ ਕੇ ਲੈ ਗਈ ਨਾਲ ਹੀ। ਮੈਂ ਹੀ ਇਹਨਾਂ ਤੋਂ ਬਹੁਤ ਦੁਖੀ ਹਾਂ, 4-5 ਸਾਲ ਹੋ ਗਏ ਸਾਨੂੰ ਇਹਨਾਂ ਨੇ ਬਹੁਤ ਦੁਖੀ ਕੀਤਾ ਹੋਇਆ।
ਇਹ ਝਗੜਾ ਹੋਇਆ ਜੀ ਕੱਲ ਮਿਤੀ 21/1/2025 ਨੂੰ ਭੂਸ਼ਣ ਕੁਮਾਰ ਸਨ of Sardari Lal, ਗਲੀ ਨੰਬਰ 3, ਉਹਦੇ ਗਵਾਂਢੀ ASI Javinder Singh, ਜੋ ਮੇਰੇ ਖਿਆਲ PCR ਜਾਂ ਟ੍ਰੈਫਿਕ ਤੇ ਤੈਨਾਤ ਨੇ, ਉਹਨਾਂ ਦਾ ਆਪਸ 'ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ, ਮਕਾਨ ਨੂੰ ਲੈ ਕੇ, ਇੱਕ ਮਕਾਨ ਖਰੀਦਣ ਨੂੰ ਲੈ ਕੇ ਝਗੜਾ ਸੀਗਾ। ਉਹ ਭੂਸ਼ਣ ਕੁਮਾਰ ਨੇ ਖਰੀਦ ਲਿਆ ਸੀਗਾ, ਉਹਦੀ ਵਜ੍ਹਾ ਕਰਕੇ ਇਹ ਆਪਸ 'ਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਤੇ ਸੱਟਾਂ ਲੱਗੀਆਂ, ਦੋਵਾਂ ਨੂੰ ਡਾਕਟਰ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇੱਕ ਗਮਲੇ ਦਾ ਕਹਿੰਦੇ ਪਏ ਆ ਕਿ ਗਮਲਾ ਚੁੱਕੋ ਜਿਹੜੀ ਕੀ ਸਾਹਮਣੇ
ਗਮਲਾ ਜਿਹੜਾ ਵਾ, ਜੇ ਕੋਈ ਰਸਤਾ ਰੋਕੂਗਾ, ਕੋਈ ਚੀਜ਼ ਰੁਕਾਵਟ ਬਣੂਗੀ ਲਵਾਰਸ, ਤੇ ਉਹਨੂੰ 25 ਪੁਲਿਸ ਐਕਟ ਅਧੀਨ ਕਬਜ਼ੇ ਵਿੱਚ ਲਿਆ ਗਿਆ।
ਤੁਹਾਡੇ ਵੱਲੋਂ ਕਬਜ਼ੇ 'ਚ ਲਿਆ ਗਿਆ?
ਲਿਆ ਗਿਆ ਜੀ ਉਹਨੂੰ ਕਬਜ਼ੇ ਵਿੱਚ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਜੋ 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 MLR ਆ ਰਹੀ ਆ, ਜੋ ਵੀ ਬਣਦੀ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅਫਸਰਾਂ ਦੇ ਧਿਆਨ 'ਚ ਮਾਮਲਾ।